ਠੀਕ ਹੈ ਜੀ। ਸੋ ਮਿਲਦੀ ਆਪਣੇ ਕੋਲ ਦੋਵੇਂ ਟਾਈਮ ਹੀ ਹਨਾ?
ਬਿਲਕੁਲ ਦੋਵੇਂ ਟਾਈਮ, ਦੋਵੇਂ ਟਾਈਮ ਮਿਲਦੀ ਆ।
ਉਹ ਵੀ ਦੋਵੇਂ ਡੰਗ ਦੋਸਤੋ ਮਿਲਦੀ ਆ ਤੇ ਪਹਾੜੇ ਤੇ ਮਿਲਦੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਣੀ ਹੈਗੀ ਅੱਗੇ
ਇਹ ਬਣੀ ਆ ਜੀ ਇੱਕ ਮਹੀਨੇ ਦੀ, ਹਰਿਆਣਾ ਵੀ ਇੱਕ ਮਹੀਨੇ ਦੀ ਬਣੀ ਆ।
ਇੱਕ ਮਹੀਨੇ ਦੀ। ਹਾਂਜੀ, ਆ ਦੇਖੋ ਕੱਲ ਨੂੰ ਇਹ ਤੀਜੇ ਸੂਬੇ ਲਈ।
ਹਾਂ ਹਾਂਜੀ, ਨਿਕਲ ਆਈ। ਹਾਂਜੀ, ਤੀਜੇ ਸੂਏ ਦੀ ਜੀ। ਮੈਂ ਵੱਡੀ ਆ, ਸਤਾਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਸੀ ਇਹਦੀ।
ਠੀਕ ਹੈ ਜੀ।
ਹਾਂਜੀ, ਪੈਂਤੀ ਦਿਨ ਉਹਨੂੰ ਬਣੀ ਨੂੰ ਹੋ ਗਏ ਆ ਉਹਨਾਂ ਦੇ ਕਹਿਣ ਮੁਤਾਬਕ।
ਹਾਂ
ਤੇ ਚਲੋ ਚੰਗੀ ਗੱਲ, ਮਹਾਰਾਜ ਕਿਰਪਾ ਕੀਤੀ ਆ ਸੱਚੇ ਪਾਤਸ਼ਾਹ ਨੇ।
ਆ ਨਹੀਂ ਚਲੋ ਵਧੀਆ, ਬਹੁਤ ਸੋਹਣੀ ਗੱਲ ਹੋਈ ਹੈ ਜੀ।
ਜਿਨ੍ਹਾਂ ਨੇ ਜੰਗਾਂ ਹੰਢਾਈਆਂ ਉਹਨਾਂ ਨੂੰ ਪੁੱਛ ਕੇ ਵੇਖੋ।
ਹਾਂ ਹਾਂ
ਸੰਧੂ ਸਾਹਿਬ, ਮਹਾਰਾਜ ਨੇ ਕਿਰਪਾ ਕੀਤੀ ਆ, ਜੰਗ ਟਲ ਗਈ ਆ, ਆਪਾਂ ਖੁਸ਼ੀ ਦੇ ਵਿੱਚ ਰੇਟ ਹੀ ਪਾ ਦੇਣੇ ਆ ਭਾਲੇ ਹੀ।
ਅੱਛਾ ਅੱਛਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੀਮਾ, ਚੀਮਾ ਕਲਾਂ ਪਿੰਡ ਬਿਲਕੁਲ ਨਜ਼ਦੀਕ ਪੱਟੀ ਦੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਵੀਰ ਹੁਣੀ ਕਿੱਤਾ ਕਰਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਟੋਟਲ ਵੈਸੇ ਆਪਾਂ ਤੁਹਾਨੂੰ ਪੰਜ ਕੁ ਦਿਖਾਉਣੇ ਆ, ਕੋਈ ਚਾਰ ਮੱਝਾਂ ਦਿਖਾਵਾਂਗੇ ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਦੋ ਮੱਝਾਂ ਤਕਰੀਬਨ ਅੱਗੇ ਬਣੀਆਂ ਵੀ ਆ, ਨਵੇਂ ਦੁੱਧ ਰਲੀਆਂ ਵੀ ਆ ਤੇ ਦੁੱਧ ਵੀ ਇਹਨਾਂ ਦੇ ਥੱਲੇ ਆ। ਸੋ ਪਹਾੜੇ ਤੇ ਚਾੜ ਤੇ ਮਿਲਦੀਆਂ ਨੇ ਜਾਂ ਧਾਰ ਤੇ ਮਿਲਦੀਆਂ ਨੇ, ਟੀਕਾ ਲਵਾਉਂਦੀਆਂ ਨੇ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ, ਠੀਕ ਆ ਜੀ। ਤੇ ਰੇਟ ਬਿਲਕੁਲ ਜਾਇਜ਼ ਰੇਟ ਹੋਣਗੇ, ਨਰਮ ਜਿਹੇ ਰੇਟ ਹੋਣਗੇ। ਸੋ ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤੁਹਾਡੇ ਮਤਲਬ ਦਾ ਜਿਹੜਾ ਮਾਲ ਅੱਜ ਤੁਹਾਨੂੰ ਮਿਲ ਜੂਗਾ ਇਸ ਕਿੱਲੇ ਤੋਂ। ਸੋ ਪੱਟੀ ਮੋੜ ਦੇ ਬਿਲਕੁਲ ਲਾਗੇ ਚੀਮਾ, ਬਰਵਾਲਾ, ਦੁਬਲੀ, ਇਹ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਸੈਦੋਂ ਪਿੰਡ ਸੰਗਵਾ, ਇਹ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਗਿਆਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਚੈਨਲ ਵੇਖਣ ਵਾਲੇ ਦਰਸ਼ਕਾਂ ਨੂੰ ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਵੀਰ ਜੀ ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਜੀ, ਚੜ੍ਹਦੀ ਕਲਾ, ਬਾਬਾ ਸ਼ਹੀਦਾਂ ਸਿੰਘਾਂ ਦੀ ਕਿਰਪਾ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਸਤਨਾਮ, ਅੱਜ ਆਪਣੇ ਕੋਲ ਮਾਲ ਵੈਸੇ ਟੋਟਲ ਪੰਜ ਕੁ ਨਗ ਨੇ,
ਹਾਂਜੀ ਹਾਂਜੀ, ਪੰਜ ਨਾਗ ਹੈ ਜੀ ਆਪਣੇ ਕੋਲ।
ਇੱਕ ਟੋਕੜ ਗੱਭਣ ਜਿਹੜੀ ਚੈੱਕ ਪਾਸ ਆ ਗਈ ਮੈਂ, ਤੇ ਤਕਰੀਬਨ ਜਿਹੜੀਆਂ ਮੱਝਾਂ ਅੱਗੇ ਨਵੇਂ ਦੁੱਧ ਰਲੀਆਂ ਨੇ ਪਰ ਅਜੇ।
ਹਾਂਜੀ, ਚੈੱਕ ਪਾਸ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੋਈ ਮਹੀਨੇ ਦੀ ਆ, ਕੋਈ ਪੈਂਤੀ ਦਿਨਾਂ ਦੀ ਆ।
ਹਾਂ
ਤੇ ਦੂਜੀ ਨੂੰ ਤੇ ਆਪਣਾ ਟੀਕਾ ਲੱਗਾ ਪੰਦਰਾਂ ਪੰਦਰਾਂ ਦਿਨ ਹੋ ਗਏ ਉਹਨੂੰ niliravi ਦਾ ਟੀਕਾ ਭਰਾਇਆ।
ਠੀਕ ਆ।
ਹਾਂਜੀ, ਇੱਕ ਆਪਣੇ ਕੋਲ ਗਾਂ ਵਾ, ਇੱਕ ਮਹੀਨੇ ਦੀ ਸੂਈ ਆ ਤੇ ਮਗਰ ਵੱਛੀ ਆ ਤੇ ਸ਼ਾਹੀਵਾਲ ਗਾਂ ਵਾ ਰਾਜਸਥਾਨ ਦੀ, ਤੇ ਗਿਆਰਾਂ ਬਾਰਾਂ ਲੀਟਰ ਦੁੱਧ ਹੈ ਤੇ ਇੱਕ ਮਹੀਨੇ ਸੂਈ ਤੇ ਮਗਰ ਵੱਛੀ ਹੈ ਇਹਦੇ ਨਾਲ ਸ਼ਾਹੀਵਾਲ ਪਿਓਰ ਦੀ।
ਹੂੰ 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 ਠੀਕ ਆ। ਠੀਕ ਆ, ਮਹੀਨੇ ਕੁ ਦੀ ਸੂਈ ਆ।
ਹਾਂਜੀ ਹਾਂਜੀ, ਮਹੀਨੇ ਕੁ ਦੀ।
ਠੀਕ ਆ, ਤੇ ਸ਼ੁਰੂਆਤ ਵੀਰ ਸਤਨਾਮ ਕਿਹੜੇ ਪਾਸੋਂ ਕਰਦੇ ਜੀ?
ਜਿੱਥੋਂ ਮਰਜ਼ੀ ਕਰ ਲਈਏ, ਗਾਂ ਤੇ ਕਰ ਲਈਏ ਭਾਵੇਂ ਇੱਥੋਂ ਹੀ ਇੱਕ ਮਿੰਟ।
ਆ ਜਾਓ ਜੀ। ਸੋ ਵੈੜ ਦੋਸਤੋ ਇੱਕ ਤੁਹਾਨੂੰ ਆਪਾਂ ਦਿਖਾ ਦਿੰਦੇ ਸ਼ਾਹੀਵਾਲ ਅੰਗ ਦੇ ਵਿੱਚ ਆ, ਬੰਨ ਬੂਨ ਲੰਬਾ ਧੁੰਨ ਪ੍ਰੋਪਰ ਤੁਸੀਂ ਦੇਖ ਲਓਗੇ। ਹਾਈਟ ਮੀਡੀਅਮ ਦਰਮਿਆਨੀ ਆ, ਮਹੀਨੇ ਕੁ ਦੀ ਸੂਈ ਆ, ਵੱਛੀ ਮਗਰ ਆ ਜੀ, ਮਗਰ ਵੱਛੀ ਆ।
ਹਾਂਜੀ ਹਾਂਜੀ, ਮਗਰ ਵੱਛੀ ਆ।
ਤੇ ਦੁੱਧ ਵੀਰ ਸਤਨਾਮ ਕਿੰਨਾ ਸਹੀ?
ਹਾਂਜੀ, ਦੁੱਧ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਹੈਗਾ ਜੀ ਹੁਣ।
ਦਸ ਕਿਲੋ। ਹਾਂ
ਹਾਂਜੀ, ਪੂਰਾ ਭਾਵੇਂ ਕੋਈ ਇੱਥੇ ਜੋਖ ਕੇ ਤੇ ਚਵਾਈ ਕਰਕੇ, ਤੇ ਰਾਜਸਥਾਨ ਦੀ ਗਾਂ ਪਿਓਰ ਸ਼ਾਹੀਵਾਲ।
ਹਾਂਜੀ, ਠੀਕ ਆ,
ਹਾਂਜੀ, ਚੰਗਾ ਦੁੱਧ ਇਹਦਾ ਪੰਤਾਲੀ ਛਿਆਲੀ ਰੁਪਏ ਲੀਟਰ ਲੱਗਦਾ।
ਵੀ ਗਿਆਰਾਂ ਕਿਲੋ ਦਸ ਕੁ ਦੀ ਗਾਰੰਟੀ ਦੇ ਦਾਂਗੇ।
ਹਾਂਜੀ, ਦਸ ਗਿਆਰਾਂ ਦਸ ਦੀ ਤੇ ਭਾਵੇਂ ਕੋਈ ਆਪਣਾ ਬਿਨਾਂ ਆਪਣੇ ਗਰੰਟੀ ਤੋਂ ਲੈ ਜੇ ਦਸ ਲੀਟਰ ਤੇ।
ਠੀਕ ਆ ਠੀਕ ਆ, ਚਵਾਈ ਚੰਗੀ ਆ, ਬਾਕੀ ਉਹ ਗਰਮ ਗੁਰਮ ਵਾਲਾ ਕੰਮ ਨਹੀਂ ਹੈ।
ਹਾਂਜੀ, ਬਿਲਕੁਲ ਨਰਮ ਚਵਾਈ ਆ, ਨਾ ਨਾ ਕੋਈ ਗਰਮ ਨਹੀਂ, ਵੱਛੀ ਛੱਡ ਕੇ ਵੰਗਾ ਪਾਓ, ਕੋਈ ਮਤਲਬ ਹੀ ਨਹੀਂ ਕਰਦੇ।
ਠੀਕ ਆ, ਲੈ ਵੀਰੇ ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ,
ਸੋ ਦੋਸਤੋ ਇੱਕ ਮੰਥ ਟਾਈਮ ਹੋ ਗਿਆ, ਠੀਕ ਆ ਜੀ, ਮਹੀਨੇ ਕੁ ਦਾ ਟਾਈਮ ਆ। ਗਿਆਰਾਂ ਕਿਲੋ ਦੁੱਧ ਤੇ ਦਸ ਕਿਲੋ ਦੀ ਵੀਰਾਂ ਦਾ ਵੀ ਆਪਾਂ ਚਵਾਈ ਕਰਵਾ ਦਿਆਂਗੇ, ਕੋਈ ਭਰਾ ਸੌਦਾ ਕਰਦਾ। ਹਾਂਜੀ, ਆਹ ਦੇਖੋ,
ਉਰਲੇ ਬੰਨੇ।
ਆਹ ਦੇਖੋ ਜੀ, ਠੀਕ ਆ। ਸੋ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, ਤਿੰਨ ਕੁ ਵਜੇ ਦਾ ਟਾਈਮ ਹੈ ਤੇ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਹੈ ਜੀ?
ਇਹ ਚਵਾਈ ਦੀ ਆਪਾਂ ਕੀਤੀ ਇਹਦੀ ਕੋਈ ਸਾਢੇ ਛੇ ਸੱਤ ਦੇ ਵਿੱਚ ਵਿਚਾਲੇ ਹੀ।
ਸਾਢੇ ਛੇ ਸੱਤ।
ਹਾਂਜੀ ਹਾਂਜੀ ਹਾਂਜੀ, ਸੰਧੂ ਸਾਹਿਬ ਕੋਈ ਟਾਈਮ ਨਹੀਂ ਲੱਗਾ, ਕੋਈ ਕੁਛ ਨਹੀਂ।
ਹੂੰ
ਹਾਂਜੀ ਹਾਂਜੀ, ਡਰਦੀ ਕੈਮਰੇ ਤੋਂ ਮਾੜੀ।
ਆ ਕੋਈ ਨਹੀਂ, ਪਸ਼ੂ ਮਾੜਾ ਡਰ ਜਾਂਦੇ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਪਸ਼ੂ ਨਹੀਂ, ਭਾਵੇਂ ਹੁਣੇ ਵੱਛੀ ਛੱਡ ਕੇ ਆਖੋ ਤੇ ਧਾਰਾਂ ਮਾਰ ਦਿੰਦੇ ਆ।
ਲਓ ਜੀ, ਠੀਕ ਆ ਜੀ, ਵੱਛੀ ਮਗਰ ਆ ਦੋਸਤੋ, ਦਸ ਕਿਲੋ ਧਾਰਾਂ ਤੇ ਕੋਈ ਵੀ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ,
ਦਰਮਿਆਨੀ ਹਾਈਟ ਆ, ਛੋਟੀ ਹਾਈਟ ਦੇ ਵਿੱਚ ਆ, ਪਲੀ ਗੁਲੀ ਪੂਰੀ ਆ, ਜਿੱਡਿਆ ਕਾ ਹਾਈਟ ਕਰਦਾ ਉਸ ਹਿਸਾਬ ਨਾਲ ਵਜਨ weight ਪੂਰੀ ਫੱਬਦੀ ਆ ਤੇ ਚੋਣ ਚਾਣ ਸਾਰੀ ਚੰਗੀ ਆ, ਠੀਕ ਆ।
ਬਿਲਕੁਲ ਬਿਲਕੁਲ।
ਆ ਦੇਖੋ ਤਾਂ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਸ਼ਾਹੀਵਾਲ ਆ ਵੀ ਮਤਲਬ ਕਿ ਥੋੜਾ ਜਿਹਾ ਘੱਟ ਮਿਲਦੀ ਹੈ ਰਾਜਸਥਾਨ ਦੀ ਬਰੀਡ, ਭਾਵੇਂ ਬੱਤੀ ਕਰੀ ਜਾਈਏ, ਤੀਹ ਕਰੀ ਜਾਈਏ, ਇੱਕੋ ਹੀ ਗੱਲ ਦੇ ਦਈਏ ਸਤਾਈ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਵੀ ਗੱਲ ਆਪਾਂ ਬਿਲਕੁਲ ਸੌ ਹੱਥ ਰਸਾ ਸਿਰੇ ਤੇ ਗੰਢ, ਇੱਕ ਗੱਲ ਕਰਨੀ ਆ ਵੀ ਜਿੱਥੇ ਮਤਲਬ ਕੋਈ ਸੌ ਦੋ ਸੌ ਮਾਨਤਾਨ ਹੋ ਜੇ।
ਮਗਰ ਵੱਛੀ ਆ ਚੰਗੀ ਸੋਹਣੀ, ਉਹ ਵੀ ਜੇ ਕੋਈ ਪਾਲ ਲੇ ਤੇ ਬਹੁਤ ਵਧੀਆ ਵੱਛੀ ਆ।
ਹਾਂਜੀ ਠੀਕ ਆ,
ਹਾਂਜੀ ਹਾਂਜੀ, ਪੰਜੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਸੰਧੂ ਸਾਹਿਬ।
ਪੰਜੀ ਹਜ਼ਾਰ ਦੀ।
ਹਾਂਜੀ, ਗਿਆਰਾਂ ਬਾਰਾਂ ਲੀਟਰ ਦੁੱਧ ਆ ਤੇ ਬਿਲਕੁਲ ਆਪਣੇ ਕੋਲ ਭਾਵੇਂ ਕੋਈ ਮੀਰ ਇੱਥੇ ਚਵਾਈ ਕਰਕੇ ਲੈ ਜਾਏ ਭਾਵੇਂ ਕੰਡੇ ਤੇ।
ਠੀਕ ਆ ਵੀਰ, ਠੀਕ ਆ ਠੀਕ ਆ।
ਉਹ ਵੱਛੀ ਆ ਜੀ ਮਗਰ ਸ਼ਾਹੀਵਾਲ ਦੀ ਪਿਓਰ ਸ਼ਾਹੀ।
ਬੱਚਾ ਦਾ ਵਿਖਾ ਦਿੰਦੇ ਦੋਸਤੋ, ਪੰਜੀ ਹਜ਼ਾਰ ਦੀ ਆ ਵੈੜ ਮਿਲ ਜੂਗੀ ਤੁਹਾਨੂੰ। ਆ ਬੱਚਾ ਜੇ ਮਗਰ ਬੱਚੀ ਫੀਮੇਲ ਕਾਫ।
ਹਾਂਜੀ,
ਹਾਂਜੀ, ਠਾ ਦਿਓ ਮਾੜਾ ਜਿਹਾ, ਆ ਲਓ,
ਛੱਡ ਦੇ। ਹਾਂਜੀ ਹਾਂਜੀ ਹਾਂਜੀ, ਵੱਛੀ ਬਹੁਤ ਪਿਆਰੀ ਆ, ਸ਼ਾਹੀਵਾਲ ਦੀ ਵੱਛੀ ਵੇਖੋ ਫੇਸ ਫੂਸ।
ਆ ਸੋਹਣਾ ਬੱਚਾ ਮਗਰ ਹਨਾ। ਆ ਆ ਤੇ ਜਰਸੀ 'ਚ ਵੀ ਕ੍ਰੋਸ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਜਰਸੀ ਚ ਕ੍ਰੋਸ ਅੱਧੀ ਤੇ ਚੰਗੀ ਆ ਜੇ ਕੋਈ।
ਆ ਚੰਗੀ ਬੱਚੀ ਆ। ਲਓ ਵੀ ਇਹ ਪੰਜੀ ਹਜ਼ਾਰ ਦੀ ਵੈੜ ਮਿਲ ਜੂਗੀ। ਅੱਗੇ ਵੀਰ ਸਤਨਾਮ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਆ।
ਹਾਂਜੀ, ਇਹ ਝੋਟੀ ਪਹਿਲਣ ਆ ਜੀ ਸੰਧੂ ਸਾਹਿਬ।
ਪਹਿਲਣ ਝੋਟੀ ਆ ਤੇ ਇਹ ਬਣੀ ਹੈਗੀ ਅੱਗੇ
ਹਾਂਜੀ, ਇਹ ਬਣੀ ਆ ਜੀ ਇੱਕ ਮਹੀਨੇ ਦੀ, ਹਰਿਆਣਾ ਵੀ ਇੱਕ ਮਹੀਨੇ ਦੀ ਬਣੀ ਆ।
ਇੱਕ ਮਹੀਨੇ ਦੀ। ਹਾਂਜੀ,
ਹਾਂਜੀ ਹਾਂਜੀ, ਸਾਣ ਤੋਂ ਹੋਈ ਆ ਤੇ ਪਹਿਲਣ ਝੋਟੀ ਆ ਜੀ।
ਠੀਕ ਆ, ਠੀਕ ਆ। ਇਸ ਵਕਤ ਦੁੱਧ ਦੇ ਥੱਲੇ?
ਇਸ ਵੇਲੇ ਦੁੱਧ ਇਹਦੇ ਥੱਲੇ ਛੇ ਸਾਢੇ ਛੇ ਲੀਟਰ ਹੈਗਾ, ਬਿਲਕੁਲ ਚਵਾਈ ਖਰੀ ਐਨ, ਥਣ ਕੱਲਾ ਕੱਲਾ ਲੱਗਾ ਇਹਨੂੰ।
ਠੀਕ ਆ। ਲਓ ਜੀ, ਚੱਡੇ ਦੀ ਪਿੱਛੋਂ ਬਖਾਲਾ ਵਖੂਲਾ ਬੜਾ ਸਾਫ ਸੁਥਰਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਇੱਕ ਸਾਰ ਬਿਲਕੁਲ ਪੱਧਰ ਲੇਵਾ, ਕੋਈ ਬਾਈ ਸ਼ਾਈ ਦਾ ਬਲ ਨਹੀਂਗਾ।
ਬਿਲਕੁਲ ਸੰਧੂ ਸਾਹਿਬ, ਕੋਈ ਸਵੇਰ ਦੀ ਚਵਾਈ ਕੀਤੀ ਆ, ਕੋਈ ਨਹੀਂ, ਟਾਈਮ ਵੇਖੋ ਕੀ ਹੋਇਆ ਵਾ ਬਦਲ ਕੇ, ਤੇ ਕੋਈ ਉਹੋ ਜਿਹਾ ਗੱਲ ਨਹੀਂ ਵੀ ਕੋਈ ਡੰਗ ਲੱਗਾ ਜਾਂ ਕੋਈ ਆ।
ਹਾਂ
ਸਵੇਰੇ ਚਵਾਈ ਕੀਤੀ ਆ ਤੇ ਹੁਣ ਆਪਾਂ ਵੀਡੀਓ ਬਣਾਉਣ ਡਏ।
ਹਾਂ ਬਿਲਕੁਲ।
ਹਾਂਜੀ ਹਾਂਜੀ
ਲਓ ਜੀ, ਹੈ ਵੀ ਦੂਜੇ ਸੂਬੇ ਹਨਾ।
ਹਾਂਜੀ ਹਾਂਜੀ, ਦੂਜੇ ਸੂਬੇ
ਲਓ ਜੀ, ਸਿੰਗਲ ਹੱਡੀ ਦੀ ਆ ਤੇ ਕੱਦ ਕਰਮ ਵਾਲੀ ਦਾ ਵੱਡਾ ਹੀ ਆ, ਠੀਕ ਆ ਜੀ।
ਖੋਲ।
ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਵੱਡੀਆਂ ਝੋਟੀਆਂ ਜੀ ਆ। ਜਾਇਜ਼ ਰੇਟਾਂ ਦੇ ਉੱਪਰ ਮਿਲ ਜੂਗੀ। ਸਾਢੇ ਛੇ ਕਿਲੋ ਦੁੱਧ ਹਨਾ ਇਹਦੇ ਥੱਲੇ।
ਹਾਂਜੀ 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 ਸੰਧੂ ਸਾਹਿਬ, ਸਾਂਭ ਸੂੰਭ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ ਜਿਹੋ ਜਿਹੀ ਘਰਾਂ ਦੇ ਵਿੱਚ ਹੁੰਦੀ ਹੈ, ਚੰਗੀ ਸਾਂਭ ਸੂੰਭ ਹੋਈ ਤੇ ਸਿੰਘ ਸੁੰਗ ਵੀ ਵੇਖੋ ਐਡਾ ਕੋਈ ਖੁੱਲਾ ਨੀਗਾ।
ਹਾਂ ਹਾਂ, ਠੀਕ ਆ ਜੀ। ਸੋ ਝੋਟੀ ਅੱਗੇ ਦੋਸਤੋ ਸਾਂਭਣ ਦੀ ਲੋੜ ਆ, ਅੱਗੇ ਮੇਰਾ ਭਰਾ ਚੰਗੀ ਕੇਅਰ ਕਰ ਲਿਆ ਜੀ।
ਹਾਂਜੀ ਹਾਂਜੀ, ਸਾਂਭਣ ਦੀ ਲੋੜ ਆ। ਫਿਰ ਜੈਡ ਬਲੈਕ ਝੋਟੀ ਆ ਕੋਈ ਐਨ।
ਹਾਂ, ਲਓ ਜੀ, ਠੀਕ ਆ। ਪੱਧਰ ਪੁੱਧਰ ਬਹੁਤ ਆ ਪਿੱਛੋਂ,
ਹਾਂਜੀ ਹਾਂਜੀ, ਬਿਲਕੁਲ ਚਵਾ ਇੱਕੋ ਜਿਹੇ ਥਣ, ਇੱਕੋ ਜਿਹੀ ਧਾਰ, ਲੰਮੀ ਲੈ ਜਾ ਕਰ।
ਚਵਾਈ ਚੁਵਾਈ ਐਨ ਪੋਲੀ, ਭੂਰ ਛੱਟ ਤੋਂ ਬਚਾ।
ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ ਜੀ, ਕਿਸੇ ਵੀ ਕਿਸਮ ਦੀ ਕੋਈ ਥਣਾਂ 'ਚ ਕਮੀ ਨਹੀਂ ਆ।
ਠੀਕ ਹੈ। ਹਾਂ,
ਹਾਂਜੀ ਹਾਂਜੀ, ਦੇਖੋ ਵਿਖਾਓ ਵਿਖਾਓ।
ਤੇ ਚੰਗਾ ਵਿਖਾਲਾ ਪੱਧਰ ਹੈ ਕਰਮਾਂ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਪੂਛ ਕੋਈ ਵੱਡੀ ਨਹੀਂ ਕਿ ਜਮਾਂਦਰੂ ਹੀ ਐਡੀ ਆ।
ਹਾਂ, ਠੀਕ ਆ।
ਹਾਂਜੀ ਹਾਂਜੀ,
ਲਓ ਵੀ, ਠੀਕ ਆ। ਸੋ ਦੋਸਤੋ ਵਿਖਾਲੇ ਵਖੂਲੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ ਬਿਲਕੁਲ, ਤੁਸੀਂ ਤਸੱਲੀ ਨਾਲ ਦੇਖ ਲਓ। ਸੋ ਟਾਈਮ ਦੇ ਅਕੋਰਡਿੰਗ ਜਿੰਨਾ ਕੁ ਦੁੱਧ ਕਰਮਾਂ ਵਾਲੀ ਨੇ, ਕੋਈ ਮੰਨ ਲਾ ਵੀ ਸਾਢੇ ਛੇ ਕਿਲੋ ਦੁੱਧ ਦੇ ਥੱਲੇ ਹੈਗਾ, ਇੱਕ ਡੰਗ ਦਾ ਕੋਈ ਤਿੰਨ ਸਵਾ ਤਿੰਨ ਕਿਲੋ ਦੁੱਧ ਕਰਮਾਂ ਵਾਲੀ ਚਵਾ ਜਾਂਦੀ ਹੈ, ਠੀਕ ਆ।
ਹਾਂ ਤਾਂ ਫੜੀ ਦੀ ਆ ਦੋਵੇਂ।
ਸੋ ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ ਇਹ ਮੱਝ, ਇਹ ਝੋਟੀ ਗਾਂ ਤੀਜੇ ਸੂਬੇ ਲਈ ਆ, ਜੇਕਰ ਨਿਕਲ ਆਉਂਦੀ ਹੈ ਗਾਂ ਤੀਜੇ ਸੂਬੇ ਲਈ ਬਣੀ ਆ, ਠੀਕ ਆ।
ਹਾਂਜੀ, ਆ ਵੇਖੋ ਫੇਸ ਫੂਸ ਇਹਦਾ ਬਿਲਕੁਲ ਪਿਆਰਾ।
ਹਾਂ,
ਹਾਂਜੀ ਹਾਂਜੀ ਹਾਂਜੀ
ਠੀਕ ਆ। ਇਹ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਕਰਦੇ ਇਹਦੀ?
ਸੰਧੂ ਸਾਹਿਬ ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ ਦੇ ਦਈਏ।
ਹਾਂਜੀ
ਵੈਸੇ ਝੋਟੀ ਅੱਖ ਰੱਖਦੀ ਹੈ ਪਚਵੰਜਾ ਦਾ ਵੀ, ਜਿੱਡੀ ਸੋਹਣੀ ਸੁਨੱਖੀ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ, ਸੋਹਣੀ ਆ ਝੋਟੀ ਹਲੇ, ਕੱਦ ਕੁੱਦ ਚੰਗਾ ਵਾ, ਇਹ ਨਹੀਂ ਵੀ ਕੋਈ ਬਹੁਤਾ ਵੱਡਾ ਵੀ ਨਹੀਂਗਾ ਤੇ ਨਿੱਕਾ ਵੀ ਨਹੀਂਗਾ, ਕੱਦ ਮੀਡੀਅਮ ਵੇਖੋ।
ਹਾਂ ਹਾਂ, ਨਹੀਂ ਸੋਹਣਾ ਕੱਦ
ਹਾਂਜੀ ਹਾਂਜੀ, ਤੇ ਸਾਂਭਣ ਵਾਲੀ ਹੈ, ਸਾਂਭਣ ਦੀ ਲੋੜ ਆ।
ਆ, ਇਹੋ ਦੂਣੀ ਜਾਪਣੀ ਆ, ਚੰਗੀ ਕੇਅਰ ਕਰ ਲਈ ਕਿਸੇ ਨੇ।
ਹਾਂਜੀ ਹਾਂਜੀ, ਦੂਣੀ ਜਾਪਣੀ ਆ, ਬਿਲਕੁਲ ਬਿਲਕੁਲ।
ਤੇ ਅੱਜ ਕਿੰਨੇ ਦੇ ਦੇ ਦਈਏ? ਪੰਜਾਹ ਪਚਵੰਜਾ ਦੇ ਵਿੱਚੋਂ ਕਿੰਨੇ ਦਾ ਮਾਨਤਾਨ ਕਰਾਂਗੇ?
ਤਿੰਨ ਹਜ਼ਾਰ ਦਾ ਮਾਨਤਾਨ ਕਰਦੀ ਆ, ਹਾਂ ਨਾ ਬਵੰਜਾ ਹਜ਼ਾਰ ਦੀ, ਦੋ ਸੌ ਰੁਪਇਆ ਛੋੜ।
ਬਵੰਜਾ ਦੀ, ਠੀਕ ਆ।
ਹਾਂਜੀ, ਬਵੰਜਾ ਹਜ਼ਾਰ ਦੀ,
ਲਓ ਵੀ ਬਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਹੋ ਜਾਊਗੀ, ਠੀਕ ਆ ਜੀ।
ਬਿਲਕੁਲ ਸਾਫ ਸੁਥਰੀ ਖਰੀ ਸੰਧੂ ਸਾਹਿਬ, ਵੇਖੋ ਵਿਖਾਵਾ ਖੁਆ ਵੇਖੋ।
ਹਾਂ, ਨਹੀਂ ਚੰਗੀ ਹੈ ਝੋਟੀ, ਸਾਰੀ ਸਾਫ ਆ, ਪੱਧਰ ਆ ਬੈਕ ਸਾਈਡ ਤੋਂ, ਠੀਕ ਆ ਜੀ।
ਹਾਂਜੀ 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 ਹਾਂਜੀ,
ਬਾਕੀ ਹੈ ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ। ਬੂਥੀ ਬੱਥੀ ਸੋਹਣੀ ਆ ਝੋਟੀ ਦੀ, ਸ਼ਕੀਨ ਵੀ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਐ ਅੱਖ ਕਾਲੀ ਵੇਖੋ, ਜੈਡ ਬਲੈਕ, ਬਿਲਕੁਲ ਇੱਕ ਰੰਗ ਕਾਲੀ।
ਹਾਂ, ਲਓ ਵੀ, ਠੀਕ ਆ ਜੀ।
ਹਾਂਜੀ
ਸੋ ਬਿਲਕੁਲ ਹੌਲੇ ਜੇ ਭਾਅ ਪੜਤੇ ਦੇ ਵਿੱਚ ਇਹ ਝੋਟੀ ਮਿਲ ਜੂਗੀ। ਤੇ ਅੱਗੇ ਇੱਕ ਹੋਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਵੱਡੀ ਕੱਦ ਕਾਠੀ ਦੀ ਆ, ਤਾਂ ਬਿਲਕੁਲ ਇਹਨੂੰ ਕਹਿੰਦੇ ਆਪਾਂ ਬਿਲਕੁਲ ਸਿੰਗਲ ਹੱਡੀ ਦੀ ਆ। ਵੇਖੋ ਜੀ, ਚੌੜਾ ਪਿੱਠ ਪੁੜਾ। ਤੇ ਇਹਦਾ ਵੀਰ ਸਤਨਾਮ ਕੀ ਵੇਰਵਾ ਜੇ?
ਸੰਧੂ ਸਾਹਿਬ, ਮਹਾਰਾਜ ਨੇ ਕਿਰਪਾ ਕੀਤੀ ਆ, ਜੰਗ ਟਲ ਗਈ ਆ, ਆਪਾਂ ਖੁਸ਼ੀ ਦੇ ਵਿੱਚ ਰੇਟ ਹੀ ਪਾ ਦੇਣੇ ਆ ਭਾਲੇ ਹੀ।
ਅੱਛਾ ਅੱਛਾ, ਹਾਂ
ਤੇ ਚਲੋ ਚੰਗੀ ਗੱਲ, ਮਹਾਰਾਜ ਕਿਰਪਾ ਕੀਤੀ ਆ ਸੱਚੇ ਪਾਤਸ਼ਾਹ ਨੇ।
ਆ ਨਹੀਂ ਚਲੋ ਵਧੀਆ, ਬਹੁਤ ਸੋਹਣੀ ਗੱਲ ਹੋਈ ਹੈ ਜੀ।
ਜਿਨ੍ਹਾਂ ਨੇ ਜੰਗਾਂ ਹੰਢਾਈਆਂ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਕੀ ਹਾਲਾਤ ਆ।
ਆ ਹੱਥ ਜੋੜਦੇ ਆ ਜੀ ਵੇ, ਬਿਲਕੁਲ ਤੌਬਾ ਤੌਬਾ ਕਰਦੇ ਆ ਜਿਹਨੇ ਨਹੀਂ ਟਾਈਮ ਵੇਖਿਆ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ, ਆਪਦਿਆਂ ਦੀਆਂ ਲਾਸ਼ਾਂ ਵੀ ਨਹੀਂ ਗਈਆਂ ਤਾਂ ਚੁੱਕੀਆਂ ਗਈਆਂ ਉਸ ਟਾਈਮ ਤੇ।
ਇਸੇ ਤਰ੍ਹਾਂ ਹੀ
ਹਾਂਜੀ, ਆ ਮੀਡੀਆ ਵਾਲੇ ਜਿਹੜਾ ਗੋਦੀ ਮੀਡੀਆ, ਗੋਦੀ ਮੀਡੀਆ ਨੇ ਤੇ ਜੰਗ ਲਾ ਵੀ ਦਿੱਤਾ।
ਲਾਤਾ ਜੀ।
ਕਿੰਨਾ ਕੁ ਇਹਨਾਂ ਨੇ ਵੇਖੋ ਬੋਲਿਆ ਤੇ ਕਿੰਨਾ ਕੁ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਬਹੁਤ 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 ਜੀ ਫੋਵਾ।
ਨਜਾਇਜ਼ ਵੀ ਅਫਵਾਹਾਂ ਦਾ ਕਰਕੇ ਲੋਕਾਂ 'ਚ ਡਰ ਡਰ ਦਾ ਮਾਹੌਲ ਵੀ ਕਾਫੀ ਬਣਿਆ ਰਿਹਾ।
ਹੁਣ ਸੰਧੂ ਸਾਹਿਬ ਤੁਸੀਂ ਵੀ ਆਉਂਦੇ ਸਾਰਾ ਬਾਰਡਰ ਏਰੀਆ ਘੁੰਮੇ ਜੇ, ਕਿੰਨਾ ਕੁ ਕਿਤੇ ਕੀ।
ਚਲੋ ਹਾਂ ਕੋਈ ਗੱਲ ਨਹੀਂ, ਮੈਂ ਕੱਲ ਵੀ ਦੱਸਿਆ ਸੀ ਇੱਧਰ ਬਣਾਉਣ ਦਾ ਵੀਡੀਓ, ਮੈਂ ਪਿੰਡ ਆਰਾਮ ਨਾਲ ਬੈਠੇ, ਕੋਈ ਗੱਲਬਾਤ।
ਹਾਂ ਹਾਂਜੀ, ਤੇ ਗੋਦੀ ਮੀਡੀਆ ਉੱਥੇ ਬੈਠਾ ਹੀ ਦਿੱਲੀ ਜਾਂ ਕਿਤੇ ਬੈਠਾ ਹੀ, ਉਹ ਆਖੀ ਜਾਂਦੇ ਵੀ ਪੰਜਾਬ ਨੂੰ ਆਹ ਆ ਗਿਆ, ਆਹ ਹੋ ਗਿਆ।
ਹਾਂ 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 ਆ ਜਿਹੜੇ ਤੀਹ ਪੈਂਤੀ ਚਾਲੀ ਪੰਜਾਹ ਕਿਲੋਮੀਟਰ ਲਾਗੇ ਵੀ ਨਹੀਂ ਆਏ ਬਾਰਡਰ ਤੇ, ਉਹ ਵੀ ਚੈਨਲ ਬਣਾ ਕੇ ਤੇ ਉਹ ਵੀ ਗੱਲਾਂ ਕਰਨ ਡਏ ਆ।
ਹਾਂਜੀ ਹਾਂਜੀ, ਉਹੀ ਕਰਨ ਦੇ, ਬਿਲਕੁਲ ਬਿਲਕੁਲ।
ਤੇ ਚਲੋ ਮਾਲਕ ਭਲੀ ਕੀਤੀ ਹੈ, ਬਹੁਤ ਵਧੀਆ ਜੀ ਇੱਥੇ ਨਾ।
ਹਾਂਜੀ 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 ਹਾਂਜੀ।
ਅੱਛਾ ਵੀਰ ਸਤਨਾਮ, ਕੀ ਵੇਰਵਾ ਇਸ ਮੈਂ ਦਾ?
ਇਹ ਸੰਧੂ ਸਾਹਿਬ ਬਿਲਕੁਲ ਇਹ ਡੇਅਰੀ ਚੋਂ ਮੈਂ ਆਈ ਆ, ਚੰਗੀ ਮੈਂ ਵੱਡੀ ਆ, ਸਤਾਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਸੀ ਇਹ।
ਹਾਂਜੀ ਠੀਕ ਹੈ ਜੀ,
ਹਾਂਜੀ, ਪੈਂਤੀ ਦੇ ਇਹਨਾਂ ਨੂੰ ਬਣੀ ਨੂੰ ਹੋ ਗਏ ਆ ਉਹਨਾਂ ਦੇ ਕਹਿਣ ਮੁਤਾਬਕ, ਤੇ ਇਹ ਸੱਤਾਂ ਤੋਂ ਬਾਹਰ ਹੋਣੇ ਦੇ ਥੱਲੇ ਦੁੱਧ ਆ।
ਠੀਕ ਆ। ਸੱਤ ਕਿਲੋ ਤੋਂ ਬਾਹਰ ਬਾਹਰ।
ਹਾਂਜੀ, ਤੇ ਚਵਾ ਚੂ ਬਹੁਤ, ਥਣ ਥੁਣ ਬਹੁਤ ਲੱਗਾ, ਭੋਲੀ ਚੰਗੀ ਤਗੜੀ ਮੈਂ ਸਾਂਭਣ ਸੁੰਭਣ ਖਣੋ, ਤੁਹਾਨੂੰ ਪਤਾ ਹੀ ਆ ਮੁੜ ਕੇ ਜਦੋਂ ਤੁੱਕ ਡੰਗਰ ਹੋ ਜਾਂਦਾ ਫਿਰ ਸਾਂਭਦੇ ਘੱਟ ਹੀ ਆ।
ਹੂੰ ਲਓ ਜੀ। ਹੂੰ ਠੀਕ ਆ।
ਤੇ ਨਾੜਾਂ ਨੂੜਾਂ ਵੇਖੋ ਇਹਨੂੰ ਕਿੱਡੀਆਂ ਲੱਗੀਆਂ।
ਹਾਂ ਮਿਲਕ ਨਾੜ ਨੂੜ ਕਾਫੀ ਮੋਟੀ ਆ।
ਹਾਂਜੀ, ਮਿਲਕ ਲੈਣ ਦੀਆਂ।
ਲਓ ਵੀ ਇਹ ਪੈਂਤੀਆਂ ਕੁ ਦਿਨਾਂ ਦੀ ਦੋਸਤੋ ਅੱਗੇ ਬਣੀ ਸੌਰੀ ਆ।
ਤੇ
ਤੇ ਦੁੱਧ ਕਿੰਨਾ ਦੱਸਿਆ ਵੀਰ?
ਦੁੱਧ ਇਸ ਵੇਲੇ ਸੱਤਾਂ ਤੋਂ ਬਾਹਰ ਆ ਜੀ।
ਸੱਤ। ਹਾਂ
ਚੰਗੀ ਬਣਦੀ ਬੁਣਦੀ ਆ, ਉਹਨਾਂ ਨੇ ਕਹਿਣ ਮੁਤਾਬਕ ਕਿ ਸਤਾਰਾਂ ਅਠਾਰਾਂ ਲੀਟਰ ਮੈਂ ਦੁੱਧ ਦਿੰਦੀ ਰਹੀ ਆ।
ਠੀਕ ਆ।
ਹਾਂਜੀ ਹਾਂਜੀ, ਤੇ ਬਿਲਕੁਲ ਢਾਂਚਾ ਵੱਡਾ ਤੇ ਪਤਲੀ ਚਮੜੀ ਦੀ ਆ ਬਿਲਕੁਲ ਵੇਖੋ।
ਸੋ ਢਾਂਚਾ ਢੂੰਚਾ ਵੱਡਾ ਪੂਰਾ ਹਨਾ। ਅੱਛਾ ਇਹ ਫਿਰ ਅੱਗੇ ਮੰਨ ਲਓ ਜੇ ਨਿਕਲ ਆਈ ਕੱਲ ਨੂੰ ਤੇ ਇਹ ਤੀਜੇ ਸੂਬੇ ਲਈ।
ਹਾਂਜੀ, ਨਿਕਲ ਆਈ। ਹਾਂਜੀ, ਤੀਜੇ ਸੂਏ ਦੀ
ਹੂੰ ਲਓ ਜੀ ਠੀਕ ਹੈ ਜੀ, ਸੱਤ ਕਿਲੋ ਤੋਂ ਬਾਹਰ-ਬਾਹਰ ਦੁੱਧ, ਪੈਂਤੀਆਂ ਦਿਨਾਂ ਦੀ ਬਣੀ ਸੌਰੀ ਹੈ।
ਸੱਚ
ਠੀਕ ਹੈ ਜੀ। ਸੋ ਨਿਕਲ ਆਉਂਦੀ ਕਿਸੇ ਭਰਾ ਦਾ ਲੱਕ ਕਿਸਮਤ, ਬਾਕੀ ਕੱਦ ਪੁੱਤ ਪੂਰਾ ਵੱਡਾ ਆ। ਕਰੋ ਚੱਕ ਮੇਰਾ ਭਰਾ, ਬੇਲ ਬੂਲ ਵੀ ਸਪੈਸ਼ਲ ਆ, ਲੰਬਾਈ ਲੰਬੂਈ ਵੀ ਮੈਂ ਦੀ ਚੰਗੀ ਆ। ਆ ਦੇਖੋ।
ਚੰਗੀ ਠੰਡੀ ਆ ਸੰਧੂ ਸਾਹਿਬ ਬਿਲਕੁਲ, ਇਹ ਦੁੱਧ ਵਾਲੀ ਆ।
ਹਾਂ
ਇਹ ਗਾਂ ਨਿਕਲ ਆਈ ਤੇ ਇਹ ਲੱਖੋਂ ਬਾਹਰ ਦੀ ਮੈਂ ਆ।
ਹਾਂਜੀ ਹਾਂਜੀ ਠੀਕ ਆ ਵੀਰੇ, ਤੋਰ ਲਿਆ ਜੀ।
ਹਾਂਜੀ
ਲਓ ਵੀ ਠੀਕ ਆ ਜੀ, ਐਨ ਬਿਲਕੁਲ ਆਪਾਂ ਗੱਲ ਕਰਦੇ ਨੇ ਵੀ ਕਾਗਜ਼ ਵਰਗੀ ਬਰੀਕ ਚਮੜੀ ਆ।
ਬਿਲਕੁਲ ਬਿਲਕੁਲ, ਸੱਜਣਾ ਜਿਹਨਾਂ ਦੇ ਹਾਲੇ ਵੀ ਲਈ ਫਿਰਦੀ ਵੇਖੋ।
ਹਾਂ
ਹਾਂਜੀ,
ਇਹ ਫਿਰ ਵੀਰ ਮਿਲਦੀ ਵੀ ਆਪਣੇ ਕੋਲ ਪਹਾੜੇ ਤੇ ਆ ਕਿ ਟੀਕਾ ਟੂਕਾ?
ਬਿਲਕੁਲ ਪਹਾੜੇ ਤੇ ਮਿਲਦੀ ਸੰਧੂ ਸਾਹਿਬ, ਬਿਲਕੁਲ।
ਪਹਾੜੇ ਤੇ,
ਹਾਂਜੀ, ਪਹਾੜੇ ਤੇ, ਪਹਾੜੇ ਤੇ ਮਿਲਦੀ ਆ ਬਿਲਕੁਲ, ਪਹਾੜਾ ਪਾ ਕੇ ਤੇ ਥੱਲੇ ਬਹਿ ਦਾ ਤੇ ਪਹਾੜੇ ਤੇ।
ਠੀਕ ਹੈ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ, ਜਿਹੜਾ ਪਹਾੜੇ ਤੇ ਪਸ਼ੂ ਹੋਊਗਾ ਪਹਾੜੇ ਤੇ ਦੱਸਾਂਗੇ, ਜਿਹੜਾ ਟੀਕੇ ਤੇ ਹੋਊਗਾ ਟੀਕੇ ਤੇ ਦੱਸਾਂਗੇ।
ਮਿੱਠਾ ਪਸ਼ੂ ਹੈ, ਚਲੋ ਫਿਰ ਵੀ ਕਰਮ ਵਾਲੇ। ਹਾਂ ਸਹੀ ਹੈ, ਕੋਈ ਖੱਜਲ ਖਰਾਬੀ ਨਾ ਹੋਵੇ, ਕੋਈ ਦੂਰੋਂ ਨੇੜਿਓਂ ਆ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਆਲਾ ਹਾਲੇ ਆਏ ਵੀ ਆ ਕਈ ਨਾ ਬੰਦਾ ਪ- ਪਸ਼ੂ ਕਰ ਵੀ ਜਾਂਦਾ ਤੇ ਪ- ਮੁੜ ਕੇ ਟੀਕੇ ਵਾਲਾ ਵੀ ਪਹਾੜੇ ਤੇ ਹੋ ਜਾਂਦਾ, ਪਰ ਇਹਨਾਂ ਕਰਮਾਂ ਨੇ ਪਹਿਲੇ ਦਿਨ ਹੀ ਨਹੀਂ ਇਹਨਾਂ ਨੇ ਟੀਕਾ ਲਿਆ, ਪਹਾੜੇ ਤੇ ਹੀ ਉਹਨਾਂ ਆਖਿਆ ਤੇ ਪਹਾੜੇ ਤੇ ਮਿਲ ਜਾਣ।
ਹੂੰ ਤੇ ਜਿਹੜੇ ਦੋ ਚਾਰ ਪੰਜ ਦਿਨ ਪਸ਼ੂ ਆਪਣੇ ਕੋਲ ਆਏ ਟਿਕ ਗਏ ਆ ਤੇ ਉਹ ਗਾਂਹ ਵੀ ਟਿਕ ਜਾਂਦੇ ਆ।
ਹਾਂਜੀ ਹਾਂਜੀ, ਇਹ ਆਉਂਦੇ ਕਰਮਾਂ ਵਾਲੀਆਂ ਦੋਵੇਂ ਹੀ ਨਾ, ਇਹਨਾਂ ਆਉਂਦਿਆਂ ਹੀ ਪਹਾੜੇ ਤੇ ਉਸੇ ਵੇਲੇ ਧਾਰ ਤੇ ਦੋਵੇਂ ਮਿਲਦੀਆਂ।
ਹਾਂ ਤੇ ਜਿਹੜਾ ਪਸ਼ੂ ਧਾਰ ਤੇ ਆ ਗਿਆ ਤੇ ਅੱਧਿਓਂ ਜ਼ਿਆਦੀ ਜੰਗ ਜਿੱਤੀ ਹੁੰਦੀ ਆ, ਹਨਾ।
ਹਾਂਜੀ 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 ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਤੇ ਇਹ ਵੀਰ ਸਤਨਾਮ ਕੀ ਮੁੱਲ ਰਹੂਗਾ, ਕਿੰਨੇ ਦੀ ਦੇ ਦਈਏ ਅੱਜ ਇਹ ਮੱਝ?
ਵੇਖ ਲਓ, ਮੈਂ ਨਾ ਢਾਂਚਾ ਢੁੰਚਾ ਵੱਡਾ ਦੇ ਦਈਏ ਪਚਵੰਜਾ ਦੀ ਇਹ ਵੀ।
ਪਚਵੰਜਾ ਦੀ। ਵੇਖ ਲਓ, ਮੈਂ ਪਚਵੰਜਾ ਦਾ ਵੀ ਹੱਕ ਰੱਖਦੀ ਆ, ਪਰ ਵੇਖ ਲਓ ਜੇ ਤੁਹਾਨੂੰ ਕੋਈ ਲੱਗਦੀ ਕੋਈ ਕਸਰ ਤੇ ਕੱਢ ਦਈਏ,
ਆ ਮੈਂ ਤਾਂ ਨਾ ਅੱਜ ਬਰਾਬਰ ਹੀ ਕਰ ਦਈਏ ਸਾਰੀਆਂ।
ਕਰ ਦੋ ਬਰਾਬਰ ਕਰ ਦਈਏ। ਆਹੋ ਬਵੰਜਾ ਦੀ।
ਚਾਂਦ ਹੋਏ ਬਵੰਜਾ ਹਜ਼ਾਰ ਦੀ, ਦੋ ਸੌ ਰੁਪਿਆ ਛੋੜ, ਸੱਤਾਂ ਤੋਂ ਬਾਹਰ ਦੁੱਧ ਦੇ ਥੱਲੇ।
ਮਾਲ ਚੁੰਨਾ ਔਖਾ ਹੋ ਜਾਣਾ, ਕਿਸੇ ਨੇ ਕਹਿਣਾ ਵੀ ਉਹ ਲਈਏ ਕਿ ਉਹ ਲਈਏ, ਹੈ ਜਿਆਦੇ ਗੰਨਿਆਂ ਚੋਂ ਤੇ ਗੰਨਾ ਨਹੀਂ ਪਸੰਦ ਆਉਂਦਾ, ਉਹ ਗੱਲ ਹੋ ਜਾਣੀ ਹੈ।
ਹਾਂਜੀ ਹਾਂਜੀ, ਤੇ ਮਹਾਰਾਜ ਕਿਰਪਾ ਕਰੇ ਪੈਂਤੀ, ਹਾਂਜੀ ਹਾਂਜੀ, ਮਹਾਰਾਜ ਕਿਰਪਾ ਕਰੇ ਗਾਂ ਬਣੀ ਜੇ ਪੈਂਤੀ ਦਿਨਾਂ ਜੇ ਨਿਕਲ ਆਈ ਤੇ ਕੁਲਾ ਸਵਾਰ ਦਊਗੀ ਜਿੱਥੇ ਚਲੇਗੀ, ਭਾਅ ਕੁਛ ਨਹੀਂਗਾ।
ਆ ਹਾਂ ਆ ਨਹੀਂ ਜਾਇਜ਼ ਬਿਲਕੁਲ, ਬਵੰਜਾ ਹਜ਼ਾਰ ਦੀ ਆ।
ਹਾਂਜੀ, ਬਿਲਕੁਲ ਬਿਲਕੁਲ ਜਾਇਜ਼ ਭਾਅ।
ਬੁੱਤ ਬੱਤ ਦੋਸਤੋ ਬਹੁਤ ਵੱਡਾ, ਕੋਈ ਵੀ ਭਰਾ ਆਪਣਾ ਸੌਦਾ ਕਰੂਗਾ ਇੱਕ ਆਈਡੀਆ ਰੱਖ ਕੇ ਆਇਓ ਵੀ ਕੱਦ ਵੱਡਾ ਪੱਧਰ ਆ, ਕੋਈ ਇਹ ਵੀ ਨਹੀਂ ਹੈਗਾ ਵੀ ਕੋਈ ਸਾਇੜ ਆ, ਕੋਈ ਨੱਕਾ ਭੰਨਦੀ ਆ।
ਹਾਂਜੀ ਹਾਂਜੀ ਹਾਂਜੀ, ਵੇਖੋ। ਹਾਂਜੀ ਹਾਂਜੀ, ਵੇਖੋ, ਨਾ ਨਾ ਕੋਈ ਨਹੀਂ, ਬਿਲਕੁਲ ਸਾਫ ਸੁਥਰੀ।
ਆਹ ਦੇਖੋ ਜੀ,
ਹਾਂਜੀ,
ਸੋ ਮਿਲਕ ਵੇਨਸ ਕਾਫੀ ਮੋਟੀ ਹੈ, ਠੀਕ ਆ ਜੀ। ਬਾਕੀ ਵਾਲ ਵੁਲ ਚੰਗੇ ਖਾਂਦੀ ਹੈ ਕਰਮਾਂ ਵਾਲੀ। ਤੇ ਦੁੱਧ ਸੱਤ ਕਿਲੋ ਆ, ਤੇ ਸੱਜਰ ਦਾ ਦੁੱਧ ਕਿੰਨਾ, ਪੰਦਰਾਂ ਚੌਦਾਂ?
ਸੋਲਾਂ ਸਤਾਰਾਂ ਲੀਟਰ ਦੁੱਧ ਆਉਂਦੇ ਸੰਧੂ ਸਾਹਿਬ ਭਰਦੀ ਰਹੀ ਹੈ ਮੈਂ।
ਅੱਛਾ ਅੱਛਾ, ਬਣੀ ਸੋਰੀ ਥੋੜਾ ਜਿਹਾ, ਚਲੋ ਇਹਨਾਂ ਵੀ ਲੇਟ ਆ ਥੋੜਾ।
ਹਾਂਜੀ, ਹਾਂ, ਲੇਟ ਲੂਟ ਪਾਇਆ ਨਹੀਂ ਆ, ਵੇਖੋ ਕਈ ਦੇਖੋ ਚਮੜੀ ਇਹਦੀ ਵੇਖੋ, ਬਿਲਕੁਲ ਕਾਗਜ਼ ਕੀ ਦੁੱਧ ਵਾਲਾ ਪਸ਼ੂ ਦੇਸੀ ਪੈਂਦਾ ਆਪਾਂ ਨੂੰ ਵੀ, ਵੀ ਦੁੱਧ ਵਾਲਾ ਵਾ।
ਹਾਂ ਹਾਂ ਦੇਸੀ ਪੈਂਦਾ ਬਿਲਕੁਲ ਜੀ ਬਿਲਕੁਲ।
ਤੇ ਜੇ ਇਹਦੀ ਕੋਈ ਸਾਂਭ ਸੂੰਭ ਹੋਰ ਹੋ ਗਈ ਤੇ ਇਹਨੇ ਮੇਰੇ ਹਿਸਾਬ ਨਾਲ ਤੇ ਅੱਠ ਨੌ ਲੀਟਰ ਦੁੱਧ ਕਰ ਆਊਗੀ।
ਪੱਠਾ ਪੁੱਠਾ ਨਾਲ ਪੈਣ ਲੱਗ ਪਏ ਨਾ, ਪੱਠੇ ਪੁੱਠੇ ਹੁਣ ਇੱਕ ਵਾਰੀ ਸਾਰੇ ਔਖੇ ਹੋਏ ਪਏ ਆ।
ਹਾਂਜੀ ਹਾਂਜੀ ਹਾਂਜੀ, ਹਲੇ ਚਲੋ ਤੁਹਾਡੇ ਸਾਹਮਣੇ ਤੂੜੀ ਤਾੜੀ ਆ, ਹਲੇ ਹਰਿਆ ਹੁਰਿਆ ਤੇ ਹੈ ਨਹੀਂਗਾ, ਤੇ ਤੂੜੀ ਤੇ ਹੀ ਆ ਚੌਕਰ ਚੁੱਕਰ ਹੀ ਮਾਰੀਦਾ।
ਹਾਂ ਠੀਕ ਹੈ। ਸੋ ਇਹ ਦੋਸਤੋ ਬਵੰਜਾ ਹਜ਼ਾਰ ਦੀ ਅੱਜ ਮੱਝ ਮਿਲ ਜੂਗੀ।
ਹਾਂਜੀ,
ਸੋ ਪਸੰਦ ਆਊਗੀ ਭਰਾਵਾਂ ਨੂੰ, ਪੂਰੀ ਵੱਡੀ ਹਾਈਟ ਕੱਦ ਦੀ ਆ, ਢਾਂਚਾ ਬਹੁਤ ਵਧੀਆ। ਸੋ ਬਾਕੀ ਮੇਰਾ ਵੀਰ ਕੰਟੈਕਟ ਕਰ ਲਿਓ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਮੈਂ ਦਿਖਾ ਦਿੰਦੇ ਆ, ਇੱਧਰ ਕਰਿਓ ਚੈੱਕ। ਇਹ ਵੀਰ ਸਤਨਾਮ ਇਹ ਤੋਕੜ ਗੱਭਣ।
ਇਹ ਹਾਂਜੀ ਸੰਧੂ ਸਾਹਿਬ, ਇਹ ਪਹਿਲੇ ਸੂਏ ਝੋਟੀ ਤੇ ਦੂਜੇ ਦੀ ਗੱਭਣ।
ਠੀਕ ਆ ਜੀ, ਪਹਿਲੇ ਸੂਏ ਗਾਂ ਦੂਜੇ ਲਈ ਗੱਭਣ, ਕਿੰਨੇ ਮਹੀਨਿਆਂ ਦੀ ਗੱਭਣ?
ਹਾਂਜੀ ਹਾਂਜੀ ਹਾਂਜੀ, ਦੂਜੇ ਦੂਜੇ ਦੀ ਦੂਜੇ ਦੀ ਗੱਭਣ ਆ, ਵੇਖੋ ਬਿਲਕੁਲ ਬੂਥੀ ਬਾਥੀ ਇਹਦੀ ਵੇਖੋ।
ਹਾਂ ਹਾਂ ਲਓ ਵੀ ਸਿੰਘ ਬੇਸ਼ੱਕ ਉੱਚਾ ਖੁੱਲਾ ਹੈ, ਬਾਕੀ ਹੈ ਦੂਜੇ ਸੂਬੇ ਹੀ ਹੈ।
ਹਾਂਜੀ, ਬਿਲਕੁਲ ਪਤਲੀ ਬੂਥੀ। ਹਾਂਜੀ, ਸਿੰਘ ਇੱਕ ਮਾੜਾ ਜਿਹਾ ਖੁੱਲਾ ਲੈ ਗਈ ਹੈ, ਕੋਈ ਗੱਲ ਨਹੀਂ। ਆ ਵੇਖੋ,
ਕਿੰਨੇ ਮਹੀਨੇ ਦੀ ਗੱਭ?
ਇਹ ਜੀ ਸਾਢੇ ਪੰਜਾਂ ਮਹੀਨਿਆਂ ਦੀ, ਛਿਆਂ ਦੀਆਂ ਤੇ ਆਪਾਂ ਸਾਢੇ ਪੰਜਾਂ ਮਹੀਨਿਆਂ ਦੀ ਪੱਕੀ ਆ, ਦਾ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਆ ਜੀ,
ਹਾਂ, ਇਹ ਛਿਆਂ ਦੀਆਂ ਤੇ ਆਪਾਂ ਕਰਾਈ, ਪਰ ਸਾਢੇ ਪੰਜਾਂ ਦੀ ਆਪਾਂ ਪੰਦਰਾਂ ਦਿਨ ਆਪਾਂ ਘੱਟ ਆਨੇ।
ਆ ਬਿਲਕੁਲ ਬਿਲਕੁਲ, ਚਲੋ ਕੋਈ ਸੱਚੇ ਖੱਬੇ ਕੋਈ ਫਰਕ ਵੀ ਨਿਕਲ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੋਈ ਫਰਕ ਨਿਕਲ ਆ ਰਿਹਾ ਸਾਢੇ ਪੰਜਾਂ ਮਹੀਨਿਆਂ ਦੀ ਤੇ ਇੱਥੇ ਲਿਆ ਕੇ ਆਪਣੇ ਸਾਹਮਣੇ ਕੋਈ ਆਪਦੀ ਵੀਡੀਓ ਬਣਾ ਲੇ, ਡਾਕਟਰ ਲੈ ਆਵੇ।
ਤੇ ਇਹਦੇ ਥੱਲੇ ਧਾਰਾਂ ਕਿੰਨੀਆਂ ਵੀਰ?
ਇਹਦੇ ਥੱਲੇ ਧਾਰਾਂ ਜੀ ਪੰਜ ਲੀਟਰ ਦੁੱਧ।
ਪੰਜ ਲੀਟਰ।
ਹਾਂਜੀ ਹਾਂਜੀ, ਇਹ ਪਹਾੜੇ ਤੇ ਹੀ ਮਿਲਦੀ ਹੈ।
ਠੀਕ ਆ, ਇਹ ਵੀ ਇਸੇ ਤਰ੍ਹਾਂ ਹੀ ਪਹਾੜੇ ਤੇ। ਠੀਕ ਆ, ਲਓ ਵੀ ਇਹ ਵੀ ਕਿਸਾਨ ਵੀਰੋ ਪਹਾੜੇ ਤੇ ਮਿਲਦੀ ਆ।
ਹਾਂਜੀ, ਇਹ ਵੀ ਪਹਾੜੇ ਤੇ ਹੀ ਮਿਲਦੀ ਹੈ।
ਬਾਕੀ ਸਾਢੇ ਪੰਜਾਂ ਮਹੀਨਿਆਂ ਦੀ ਆ, ਛੇ ਦਸ ਕੋ ਅੱਗੋਂ ਵੀਰਾਂ ਦਾ ਵੀ ਲਿਆਂਦੀ ਸੀ, ਪਰ ਸਾਢੇ ਪੰਜ ਮੰਨ ਕੇ ਕੋਈ ਵੀ ਸੱਜਣ ਸੌਦਾ ਕਰ ਲੇ।
ਲੈ ਜਾ।
ਤੇ ਬਾਕੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਸ ਵਕਤ ਦੂਜੇ ਕਿ ਗਾਂ ਤੀਜੇ ਲਈ ਗੱਭਣ?
ਇਹ ਨਹੀਂ, ਦੂਜੇ ਸੂਏ ਦੀ ਗਾਂ ਗੱਭਣਿਆ।
ਦੂਜੇ ਲਈ, ਠੀਕ ਆ ਠੀਕ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ ਉਹਨਾਂ ਦੇ ਕਹਿਣ ਮੁਤਾਬਕ, ਬਾਕੀ ਕੋਈ ਵੀਰ ਲਾ ਲੇ, ਕਿਸੇ ਨੂੰ ਕੋਈ ਮੇਰੇ ਨੂੰ ਵੀ ਜ਼ਿਆਦੇ ਪਾਰਖੂ ਆ, ਜਿਸ ਤਰ੍ਹਾਂ ਕੋਈ ਮਰਜ਼ੀ ਲਾ ਲੇ, ਪਰ ਜਿਵੇਂ ਉਹਨਾਂ ਨੇ ਦੱਸਿਆ ਹਲੇ ਝੋਟੀ ਉਸ ਤਰ੍ਹਾਂ ਦੇ ਲੱਗਣ ਵੀ ਡਈ ਆ ਤੇ ਲੋਹੀ ਝੋਟੀ ਲੋਹੀ।
ਸੋ ਪਹਿਲੇ ਸੂਬੇ ਦੇ ਵਿੱਚ ਚੱਲਣ ਡਈ ਆ। ਆਹ ਹਾਂ ਹਾਂ ਆਹ ਲਓ ਜੀ, ਕਰੋ ਚੈੱਕ, ਠੀਕ ਆ।
ਹਾਂਜੀ
ਸੋ ਝੋਟੀ ਦੋਸਤੋ ਪਲੂਨ ਪਹਿਲੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ, ਪੰਜ ਕਿਲੋ ਧਾਰਾਂ ਤੇ ਅੱਗੇ ਸਾਢੇ ਪੰਜ ਮਹੀਨਿਆਂ ਦੀ ਗੱਭਣ check pass. So face quality, ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਮਾੜਾ ਲੱਗ ਕਰਿਓ ਵੀਰ, ਮੂੰਹ ਦਿਖਾ ਦਿਓ। ਲੈ ਠੀਕ ਆ, ਓਕੇ ਓਕੇ। ਲਓ ਜੀ, ਸੋ ਇਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਸਿੰਗ ਸੁੰਗ ਦੀ ਬਣਤਰ ਤੁਸੀਂ ਚੈੱਕ ਕਰ ਲਓ।
ਬਿਲਕੁਲ, ਬੂਥੀ ਬਾਥੀ ਵੇਖੋ ਕਿੱਡੀ ਲੰਮੀ ਹੈ।
ਹਾਂ
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਸੋ ਮਿਲਦੀ ਆਪਣੇ ਕੋਲ ਦੋਵੇਂ ਟਾਈਮ ਹੀ ਹਨਾ।
ਬਿਲਕੁਲ ਦੋਵੇਂ ਟਾਈਮ ਦੋਵੇਂ ਟਾਈਮ ਮਿਲਦੀ ਹੈ।
ਲਓ ਵੀ ਦੋਵੇਂ ਡੰਗ ਦੋਸਤੋ ਮਿਲਦੀ ਆ ਤੇ ਪਹਾੜੇ ਤੇ ਮਿਲਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਚੈੱਕ ਪਾਸ ਆ, ਮੇਰਾ ਭਰਾ ਕੋਈ ਵੀ ਤਸੱਲੀ ਕਰਨੀ ਚਾਹੁੰਦਾ, ਆਪਦੀ ਸੰਤੁਸ਼ਟੀ ਕਰਨੀ ਚਾਹੁੰਦੇ ਹੋ, ਚੈੱਕ ਕਰਵਾ ਸਕਦੇ ਜੀ। ਸਾਈ ਬਿਆਨਾ ਕਰੋ, ਠੀਕ ਆ ਜੀ, ਆਪਣੀ ਚੈੱਕ ਕਰਾ ਕੇ ਵੀ ਤੁਸੀਂ ਖੜ ਸਕਦੇ ਜੀ।
ਸੰਧੂ ਸਾਹਿਬ ਤੋਂ ਟੱਪ ਗਈ ਹੋਣਾ।
ਆਹ
ਹਾਂਜੀ, ਕਾਂ ਕਰਮਾਂ ਵਾਲੀ ਦੇ ਮੈਂ ਤੇ ਚਾਰ ਮਹੀਨੇ ਸਮਝਦੇ ਆ ਕੋਈ, ਚਲੋ ਸਾਢੇ ਚਾਰ ਲਏ ਵੀ ਰਹਿ ਗਏ ਇਹ ਚ।
ਹੂੰ ਹੂੰ ਹੂੰ।
ਹਾਂਜੀ ਹਾਂਜੀ
ਓਕੇ, ਸਾਨੂੰ ਵਿਚਾਰੇ ਸਮਾਂ ਵੀ ਕਿਹੜਾ ਰਹਿ ਗਿਆ।
ਹਾਂਜੀ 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 ਹਾਂਜੀ,
ਹਾਂ, ਨੇੜੇ ਆਈ ਖੜੀ ਕਰਮਾਂ ਵਾਲੀ। ਲਓ ਵੀ ਕਰੋ ਚੈੱਕ, ਠੀਕ ਆ ਜੀ। ਧਾਰਾ ਧੂਰਾ ਬਰਾਬਰ ਵੀਰ,
ਬਿਲਕੁਲ ਬਿਲਕੁਲ ਬਰਾਬਰ ਧਾਰਾ ਜੀ।
ਠੀਕ ਹੈ।
ਹਾਂਜੀ,
ਤੇ ਕੀ ਮੁੱਲ ਵਾਲੀ ਕੀ ਡਿਮਾਂਡ ਰਹੂਗੀ ਇਹਦੀ ਜੀ?
ਮੁੱਲ ਸੰਧੂ ਸਾਹਿਬ ਕਰ ਲਈਏ ਪੈਂਹਠ,
ਸੰਧੂ ਸਾਹਿਬ ਨੇ ਨਾ ਕਰਨੀ ਭਾਵੇਂ ਪਝੱਤਰ ਕਰ ਲਈਏ, ਪਰ ਆਪਾਂ ਦੇਣੀ ਬੜੇ ਜਾਇਜ਼ ਰੇਟ ਦੇ ਵਿੱਚ ਆ। ਮੁੱਲ ਡਿਮਾਂਡ ਕੁਝ ਵੀ ਕਰ ਲਓ, ਦੇਣੀ ਬਾਹਰ ਦੀ ਹੋਰ ਆਉਂਦੀ ਹੋਰ ਆਉਂਦੀ ਅੰਦਰ ਥੱਲੇ ਕਰ ਦਈਏ ਇੱਕੋ ਤੇਰਾ ਲੱਖ ਵਰਗਾ ਉਹੀ ਬਸ।
ਬਾਹਰ ਦੀ ਦੇ ਦਈਏ, ਹੋਰ ਆਉਂਦੀ ਏ, ਇੱਕੋ ਹੀ ਗੱਲ ਕਰਦੀ ਏ ਮੈਂ ਨਾ, ਅਠਵੰਜਾ ਹਜ਼ਾਰ ਰੁਪਏ ਦੀ ਦੋ ਸੌ ਰੁਪਿਆ ਛੋੜ,
ਅਠਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ।
ਦੋ ਸੌ ਰੁਪਿਆ ਛੋੜ।
ਲੈ ਵੀ
ਹਾਂਜੀ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਆਹ ਲਓ ਵੀ ਸਾਢੇ ਪੰਜਾਂ ਮਹੀਨੇ ਦੀ ਚੈੱਕ ਪਾਸ ਆ ਤੇ ਪੰਜ ਕਿਲੋ ਧਾਰਾਂ, ਅਠਵੰਜਾ ਹਜ਼ਾਰ ਦੇ ਵਿੱਚੋਂ ਵੀ ਕਿਸੇ ਭਰਾ ਦਾ ਮਾਣ ਤਾਣ ਦੋ ਸੌ ਰੁਪਈਆ ਛੋਟ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ ਦੀ ਵੀਡੀਓ ਵੀ ਆਪਾਂ ਬਣਾਈ, ਡਾਕਟਰ ਸਾਹਿਬ ਨੇ ਇੱਥੇ ਸੱਦ ਕੇ ਆਪਾਂ ਆਪ ਚੈੱਕ ਪਾਸ ਕਰਾਈ ਹੈ। ਹਾਂਜੀ
ਜਿਹੜਾ ਲੈ ਜਾਊਗਾ ਪੰਜੇ ਘਿਓ ਦੇ ਵਿੱਚ ਨੇ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸੋ ਬਿਲਕੁਲ ਇਸ ਭਾਅ ਪੜਤੇ ਦੇ ਵਿੱਚ ਮਾਲ ਵੀ ਬੜਾ ਘੱਟ ਲੱਭਦਾ, ਬਾਕੀ ਸਾਫ ਸੁਥਰੀ ਮੈਂ ਆ, ਠੀਕ ਆ ਜੀ।
ਤੇ ਮਹੀਨੇ ਚਾਰ ਸਾਂਭਣ ਦੀ
ਤੇ ਕਰ ਲਓ ਮੇਰਾ ਭਰਾ ਸੰਪਰਕ, ਤੋਕੜ ਗੱਭਣ ਚੈੱਕ ਪਾਸ ਆ। ਤੇ ਵਾਰ-ਵਾਰ ਆਪਾਂ ਸਾਰੇ ਭਰਾਵਾਂ ਨੂੰ ਕਹਿੰਦੇ ਆ, ਕਿਸੇ ਵੀਰ ਦੇ ਮਨ 'ਚ ਡਾਊਟ ਨਾ ਹੋਵੇ, ਇੱਥੇ ਆਣ ਕੇ ਮੇਰਾ ਵੀਰ ਤੁਸੀਂ ਵੀ ਚੈੱਕ ਕਰਵਾ ਸਕਦੇ ਜੀ।
ਬਿਲਕੁਲ ਬਿਲਕੁਲ ਆਪਦੀ ਤਸੱਲੀ ਕਰਾਉਣ, ਆਪਦਾ ਕੋਈ ਡਾਕਟਰ ਲਿਆਉਣ, ਇੱਥੇ ਆਪਾਂ ਡਾਕਟਰ ਸੱਦਾਂਗੇ ਨਾ, ਆਪਦਾ ਲੈ ਆਉਣ, ਆਪਾਂ ਚੈੱਕ ਕਰਾ ਕੇ ਫਿਰ ਦੇਵਾਂਗੇ ਜੀ।
ਆ ਆ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਵੀਰ ਸਤਨਾਮ ਇੱਕ ਆਪਣੇ ਕੋਲ ਇੱਧਰ ਆਹ ਮੱਝ ਖੜੀ ਆ,
ਹਾਂਜੀ, ਇਹ ਵੇਖੋ ਬਿੱਲੀ ਮੜਕਣੀ ਆਖੇ ਦੀ, ਇਹ ਆਉਂਦੀ ਆ niliravi ਦੇ ਵਿੱਚ, ਮੱਥੇ ਬੰਨ੍ਹ ਹਾਂਜੀ।
ਆ ਨੀਲੀ ਦੇ ਵਿੱਚ ਆ ਗਈ ਹੈ। ਆ। ਮੱਝ ਚੰਗੀ ਆ, ਡੀਨ ਡੋਲ, ਸਰੀਰਕ ਬਣਤਰ ਬੇਸ਼ੱਕ ਮੀਡੀਅਮ ਆ, ਪਲੀ ਪਲੀਤੀ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੰਦਰਾਂ ਦਿਨ ਹੋਏ ਟੀਕਾ ਭਰਾਏ ਨੂੰ, ਡੋਕੇ ਪਾਉਂਦੀ ਆ, ਮਹਾਰਾਜ ਕਿਰਪਾ ਕਰੇ ਖਲੋ ਗਈ ਆ ਮੈਂ।
ਠੀਕ ਆ।
ਹਾਂਜੀ, ਪੰਦਰਾਂ ਕੁ ਦਿਨ ਟੀਕਾ ਭਰਾਇਆ ਹੋਇਆ, ਡੋਕੇ ਡੋਕੇ ਪਾਉਣ ਲੱਗ ਪਈ ਆ।
ਪੰਦਰਾਂ ਕੁ ਦਿਨਾਂ ਦਾ ਟੀਕਾ ਭਰਾਇਆ? ਆਪਾਂ ਆਪ ਹੀ ਭਰਾਇਆ ਟੀਕਾ ਇੱਥੇ?
ਆ ਭਰਾਇਆ ਜੀ, ਵੀਡੀਓ ਵਾਡੀਓ ਆਪਣੇ ਕੋਲ ਆ।
ਠੀਕ ਆ, ਠੀਕ ਆ।
ਹਾਂਜੀ, ਦੁੱਧ ਐ ਵਾਲਾ ਵਿਖਾਵਾ ਭਾਵੇਂ ਨੌ ਦਸ ਲੀਟਰ ਦਾ ਕਰਦੀ ਆ, ਕੰਡੇ ਵਾਲਾ ਅੱਠ ਲੀਟਰ ਦੁੱਧ ਇਹਦੇ ਥੱਲੇ।
ਤੇ ਦੁੱਧ ਹੁਣ ਧਾਰਾਂ ਕਿੰਨੀਆਂ ਦੇ? ਅੱਠ ਲੀਟਰ ਆ।
ਹਾਂਜੀ, ਆਪ ਨਹੀਂ, ਇਹ ਟੀਕੇ ਤੇ, ਇਹ ਟੀਕੇ ਤੇ, ਇਹ ਹਾਲੇ ਪਹਾੜੇ ਤੇ ਆਈ ਨਹੀਂ ਆ, ਭਾਵੇਂ ਜਾਵੇ ਤੇ ਭਾਵੇਂ ਨਾ ਆਵੇ, ਆਪਾਂ ਝੂਠ ਨਹੀਂ ਮਾਰਨਾ, ਟੀਕੇ ਤੇ ਮਿਲ।
ਇਹ ਵੀ ਮਿਲਦੀ ਬੱਚੇ ਭਾੜਾ ਭੂੜਾ? ਟੀਕੇ ਤੇ ਆ। ਬਸ ਠੀਕ ਆ।
ਹਾਂਜੀ, ਚਵਾਈ ਬਿਲਕੁਲ ਪੋਲੀ।
ਤੇ ਚਵਾਈ ਐਨ ਪੋਲੀ ਵਧੀਆ, ਮੰਨ ਲਾ ਟੀਕਾ ਲਾਉਣ ਤੋਂ ਬਾਅਦ ਵੀਰ ਐ ਮਿਲ ਜਾਂਦੀ, ਟਿਕ ਕੇ ਖੜ ਜਾਂਦੀ।
ਹਾਂ ਹਾਂਜੀ, ਐ ਟੇਕੇ ਕੋਈ ਗੱਲ ਨਹੀਂ।
ਹਾਂ
ਤੇ ਚੰਗੇ ਮਤਲਬ ਕਿ ਥਣ ਥੁਣ ਐ, ਅੱਗੇ ਵੇਖੋ ਕਿਹੜੇ ਕਿਹੜੇ ਦੇ ਜਦੋਂ ਪਸਮ ਪੈਂਦੀ ਫਿਰ ਕਿਹੜੇ ਕਿਹੜੇ ਦੇ ਕੱਢ ਆਉਂਦੀ ਆ ਉਹਦੇ।
ਹੂੰ ਹੂੰ ਬਿਲਕੁਲ। ਲਓ ਵੀ ਠੀਕ ਆ, ਇੱਕ ਵਾਰੀ ਤੁਹਾਨੂੰ ਮੈਂ ਪੂਰਾ ਸਟਰਕਚਰ ਦਿਖਾ ਦਿੱਤਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਇੱਕ ਵਾਰੀ ਚੱਡਾ ਦੀ ਤੁਹਾਨੂੰ ਦਿਖਾ ਦਈਏ ਆਪਾਂ। ਆਹ ਕਰੋ ਚੈੱਕ, ਆਹ ਦੇਖੋ, ਠੀਕ ਆ ਜੀ। ਅੱਠ ਕਿਲੋ ਦੁੱਧ ਟੀਕੇ ਤੇ ਮਿਲਦੀ ਆ। ਕੋਈ ਮਤਲਬ ਇਹ ਵੀ ਕੋਈ ਲੱਤ ਛੱਡ ਨਹੀਂ ਕਰਦੀ ਜਾਂ ਲੱਤ ਨਹੀਂ ਚੁੱਕਦੀ। ਕਰਮ ਵਾਲੀ ਟੀਕਾ ਲਾਉਣਾ ਤਾਂ ਥੱਲੇ ਪੈ ਕੇ ਚਵਾਈ ਕਰ ਲਿਆ ਜੀ। ਠੀਕ ਹੈ ਜੀ।
ਸਭ।
ਹਾਂ ਠੀਕ ਆ।
ਹਾਂਜੀ ਹਾਂਜੀ
ਇਹੋ ਜਿਹੇ ਪਸ਼ੂ ਆਪਣੇ ਮਤਲਬ ਕਿ ਇੱਧਰ ਲਾਗੇ ਲਾਗੇ ਨਾਲ ਦੇ ਪਿੰਡਾਂ 'ਚ ਇੱਥੇ ਆਉਂਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ, ਲਾਗਲੇ ਪਿੰਡਾਂ ਜੀ।
ਹਾਂ
ਇਹ ਵੀਡੀਓ ਵਾੜੀ ਵੇਖੀ ਤੇ ਥੋੜਾ ਜ਼ਿਆਦਾ ਪਾਕਿਸਤਾਨ ਇਹੋ ਜਿਹੀਆਂ ਲੱਖੀਆਂ ਆਈਆਂ ਮੈਂ ਜ਼ਿਆਦੀਆਂ ਉੱਥੇ।
ਹਾਂ ਹਾਂ
ਹਾਂਜੀ, ਵੇਖੋ ਸੱਜਣਾ ਜਿੰਨਾ ਲੇਵਾ ਵੇਖੋ।
ਹਾਂ। ਇਹਦੇ ਨਾਲ ਵੀ ਜਿਹੜਾ ਸਰੂ ਉਹ ਚੱਲਦਾ ਸਨਾ ਵੀਰ?
ਨਹੀਂ, ਬਿਲਕੁਲ ਨਹੀਂ ਜੀ, ਨਾ ਦਾ ਕੋਈ ਮੂੰਹ ਆ ਤੇ ਨਾ ਚੱਲਦਾ।
ਠੀਕ ਆ ਜੀ।
ਹਾਂਜੀ, ਬਿਲਕੁਲ ਸਰੂ ਜ਼ਰੂਰ ਆ ਪਰਲੇ ਥਾਨਾ ਤੇ ਕੋਈ ਨਹੀਂ ਆ,
ਹਾਂ ਲਓ ਜੀ, ਠੀਕ ਆ,
ਕੋਈ ਉਹਦਾ ਨਾ ਮੂੰਹ ਆ ਨਾ ਚੱਲਦਾ।
ਠੀਕ ਆ ਜੀ।
ਹਾਂਜੀ ਹਾਂਜੀ,
ਸੋ ਦੋਸਤੋ ਇਹ ਢਾਂਚਾ ਤੁਸੀਂ ਮੈਂ ਦਾ ਵੇਖ ਲਓ, ਠੀਕ ਆ। ਅੱਠ ਕਿਲੋ ਦੁੱਧ ਮੱਝ ਦੇ ਥੱਲੇ, ਟੀਕਾ ਜ਼ਰੂਰ ਲੈਂਦੀ ਹੈ, ਦੋਵੇਂ ਡੰਗ ਮਿਲਦੀ ਆ, ਟੀਕੇ ਤੇ ਮਿਲਦੀ ਆ।
ਐ ਵੇਖੋ ਪਿੱਛੇ
ਉਹ ਵਿੱਚ ਆਪਾਂ ਤੁਹਾਨੂੰ ਜ਼ਿਕਰ ਵੀ ਕਰ ਦਿੱਤਾ। ਚਵਾਈ ਵਾਲੇ ਪਾਸਿਓਂ ਕੋਈ ਫਾਲਟ ਨਹੀਂ ਗਾ, ਚਾਰੇ ਥਣ ਬਰਾਬਰੂ ਤੇ ਬਿਲਕੁਲ ਬੰਬੇ ਪਾਸ ਆ, ਠੀਕ ਆ। ਆਹ ਦੇਖੋ ਜੀ, ਇੱਕ ਮਗਰਲੇ ਥਾਂ ਮੈਂ ਤੁਹਾਨੂੰ ਮਾੜਾ ਵਿਖਾਊਂਗਾ, ਜਿਵੇਂ ਲੱਗੂਗਾ ਕਿਸੇ ਭਰਾ ਨੂੰ ਜਿਵੇਂ ਨਾਲ ਥਣ ਬਣਿਆ ਹੁੰਦਾ ਮਾੜਾ ਜਿਹਾ ਸਰੂ ਆ, ਪਰ ਸਰੂ ਨਹੀਂ ਹੈਗਾ, ਠੀਕ ਆ ਜੀ। ਸਿਮਦਾ ਵੀ ਨਹੀਂਗਾ, ਕੋਈ ਮੁੱਠੀ ਦੇ ਵਿੱਚ ਵੀ ਨਹੀਂ ਸਿਮਦਾ ਹਨਾ।
ਬਿਲਕੁਲ ਸਰੂ ਨਹੀਂ ਗਾ, ਨਾਲ ਥਾਣਾ ਜੀ। ਹਾਂਜੀ, ਹਾਂ, ਨਾ ਨਾ ਬਿਲਕੁਲ ਨਹੀਂ, ਬਿਲਕੁਲ ਗਰੰਟੀ ਆਪਣੀ, ਜੇ ਭੋਰਾ ਵੀ ਮੂੰਹ ਵੀ ਨਹੀਂ ਹੈਗਾ ਜੀ, ਸਿਮਣਾ ਤੇ ਛੱਡੋ, ਨਾਲ ਜ਼ਰੂਰ ਆ।
ਉਹਦੀ ਗਾਰੰਟੀ ਤਸੱਲੀ ਕੋਈ ਭਰਾ ਬੇਝਿਜਕ ਇੱਥੇ ਆ ਗਈ ਆਪਣੀ। ਹਾਂ ਨਾਲ ਜ਼ਰੂਰ ਆ ਲੱਗਾ, ਠੀਕ ਆ ਜੀ।
ਹਾਂਜੀ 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 ਹਾਂਜੀ,
ਸੋ ਇਹ ਦੋਸਤੋ ਇਸ ਮੈਂਹ ਦੀ ਡਿਟੇਲ ਆ, ਪੰਦਰਾਂ ਦਿਨਾਂ ਦੀ ਬਣੀ ਸੌਰੀ ਆ। ਕਰਮ ਵਾਲੀ ਗਾਂ ਨਿਕਲ ਵੀ ਆਉਂਦੀ ਆ ਕਿਸੇ ਭਰਾ ਦੀ, ਉਹ ਵੀ ਕਿਸਮਤ ਹੁੰਦੀ ਆ, ਠੀਕ ਆ।
ਪੱਕੀ ਨਿਕਲੂ ਜੀ ਸੰਧੂ ਸਾਹਿਬ, ਡੋਕੇ ਡਾਕੇ ਪਾਉਂਦੀ ਆ, ਗਰੰਟੀ ਆ ਮੈਂ ਨਿਕਲਣ ਦੀ।
ਠੀਕ ਆ ਵੀਰ।
ਹਾਂਜੀ, ਪੂਰਾ ਡਿੰਗ ਕੇ ਮੈਂ ਮੈਂ ਜਿਹੜੀ ਇਹ ਹੋਈ ਇਹਦੀ ਤੇ ਪੂਰੀ ਤਸੱਲੀ ਨਾਲ ਤੇ ਨਿਕਲੂਗੀ ਇਹ ਮੈਂ।
ਆ ਇਹਦਾ ਕੀ ਮੁੱਲ ਕਰਾਂਗੇ ਵੀਰ?
ਇਹਦਾ ਮੁੱਲ ਪਚਵੰਜਾ ਹਜ਼ਾਰ,
ਇੱਕੋ ਇੱਕ ਗੱਲ,
ਬਰਾਬਰ ਹੀ ਫਿਰ ਜਾਂਦੀਆਂ ਸਾਰੀਆਂ।
ਹਾਂ ਬਰਾਬਰ ਹੀ ਕਰਦੇ।
ਇਹਦਾ ਬਵੰਜਾ ਹਜ਼ਾਰ ਰੁਪਈਆ, ਹੋਰ ਇਹਦਾ ਸਗਣ ਵਾਲਾ ਕਰਦੀ ਇਕਵੰਜਾ ਹਜ਼ਾਰ ਰੁਪਈਆ ਲਵਾਂਗੇ ਦਾ।
ਬਵੰਜਾ ਹਜ਼ਾਰ। ਚੱਲ ਯਾਰ ਹੋਰ ਜਾਣ ਕਰ ਦਈਏ ਛੋਟ।
ਹਾਂਜੀ, ਦੋ ਸੌ ਰੁਪਈਆ ਛੋੜ, ਤੇ ਅੱਠ ਲੀਟਰ ਦੁੱਧ ਆ, ਭਾਵੇਂ ਕੋਈ ਜਿਹੜਾ ਮਰਜ਼ੀ ਗਰੰਟੀ ਤੇ ਅੱਠ ਲੀਟਰ ਦਾ ਵਿਖਾਵਾ, ਭਾਵੇਂ ਨੌ ਦਸ ਲੀਟਰ ਦਾ ਕਰਦੀ ਹੋਵੇ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਡਿਮਾਂਡ ਕੁਛ ਵੀ ਆ, ਬਵੰਜਾ ਹਜ਼ਾਰ ਕੀਤੀ ਸੀ ਵੀਰ ਨੇ, ਲੈਣ ਦੇਣ ਵਿੱਚੋਂ ਹਜ਼ਾਰ ਹੋਰ ਵੀ ਲੈਸਾ, ਮੌਕੇ ਤੇ ਮਾਨਤਾਨ ਇੱਕ ਹਜ਼ਾਰ ਲੈਸਾ, ਠੀਕ ਆ ਜੀ। ਇਕਵੰਜਾ ਹਜ਼ਾਰ ਦੀ ਇਹ ਮੱਝ ਮਿਲ ਜੂਗੀ।
ਆ ਦੇਖੋ ਬਿੱਲੀ ਮੰਡਕਣੀ ਆਖਿਆ ਐ ਚੰਗੀ ਜੇ ਸੌਰ ਕੀ ਤੇ ਬਹੁਤ ਸੋਹਣੀ ਆ।
ਆ ਨਹੀਂ ਚੰਗੀ ਚੰਗੀ ਹੈ, ਗਾਂ ਕੋਈ ਬੱਚੇ ਬੁੱਚੇ ਚੰਗੇ ਲੈ ਸਕਦਾ।
ਤੇ ਗਰਮੀਆਂ ਦੇ ਵਿੱਚ ਦੁੱਧ ਵੀ ਸੰਧੂ ਸਾਹਿਬ ਆਮ ਜਿੰਨਾ ਪਹਿਲਣਾ ਸਜਰਾਂ ਦਿੰਦੀਆਂ ਵਾ, ਉਹਨਾਂ ਇਹਦੇ ਥੱਲੇ ਦੁੱਧ ਅੱਠ ਲੀਟਰ ਆ।
ਅੱਠ ਲੀਟਰ, ਇਹੋ ਗੱਲ ਹੀ ਹੈ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਦੋਸਤੋ ਅੱਜ ਮਾਲ ਆਪਾਂ ਜਿਹੜਾ ਤੁਹਾਨੂੰ ਦਿਖਾ ਦਿੱਤਾ ਵੀਰ ਸਤਨਾਮ ਸਿੰਘ ਹੋਣਾ ਦੇ ਘਰੋਂ, ਚਾਰ ਮੱਝਾਂ ਝੋਟੀਆਂ ਦਿਖਾਈਆਂ ਨੇ, ਵਿੱਚ ਪਸ਼ੂ ਕੋਈ ਬਣੇ ਸਹੁਰੇ ਵੀ ਆ, ਠੀਕ ਆ ਜੀ। ਗਾਂ ਨਿਕਲ ਵੀ ਆਉਣਗੇ, ਉਹ ਕਿਸੇ ਗਾਂ ਭਰਾ ਦੀ ਕਿਸਮਤ ਆ। ਇੱਕ ਤੋਕੜ ਗੱਬਣ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਜਾਇਜ਼ ਮੁੱਲ ਰੇਟ ਨੇ। ਇੱਕ ਵਹਿੜ ਦਿਖਾਈ ਹੈ ਸ਼ਾਹੀਵਾਲ ਅੰਗ ਦੇ ਵਿੱਚ। ਤੇ ਇਹੋ ਅੱਜ ਵੀਰ ਸਤਨਾਮ ਆਪਣੇ ਕੋਲ ਪੰਜੇ ਪਸ਼ੂ ਆ।
ਹਾਂਜੀ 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 ਬਿਲਕੁਲ ਬਿਲਕੁਲ, ਇਹੋ ਅੱਜ ਇਹ ਇਹੋ ਹੀ ਅੱਜ ਪਸ਼ੂ ਹੀ ਪੰਜੇ ਜੀ।
ਠੀਕ ਆ, ਤੇ ਨੰਬਰ ਕਰ ਦਈਏ ਇੱਕ ਸਾਂਝੇ।
ਹਾਂਜੀ। ਇੱਕ ਨੰਬਰ ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਹਾਂਜੀ, ਠੀਕ ਆ,
ਨਾਮ ਆਣਾ ਸਤਨਾਮ ਸਿੰਘ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਗੱਲਬਾਤ ਸੀਗੀ, ਠੀਕ ਹੈ ਜੀ। ਇਹ ਅੱਜ ਪਸ਼ੂ ਦਿਖਾਉਣੇ ਸੀਗੇ ਵੀਰ ਹੁਣਾਂ ਦੇ ਘਰੋਂ। ਨੰਬਰ ਲਾ ਦਿੱਤਾ ਸਕਰੀਨ ਤੇ, ਕਰੋ ਕਾਲ, ਕਰੋ ਗੱਲਬਾਤ। ਸੋ ਮਿਲਦੇ ਆ ਸਾਰੇ ਭਰਾਵਾਂ ਨੂੰ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।